ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਗੁਰਦਾਸਪੁਰ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ, ਕਿਉਂਕਿ ਹੁਣ ਤੁਹਾਡੇ ਗੁਰਦਾਸਪੁਰ ਸ਼ਹਿਰ ਵਿਖੇ ਟਵਿਸਟ ਜਿਹੜਾ ਹੈ ਰੈਸਟੋਰੈਂਟ ਦੀ ਓਪਨਿੰਗ ਹੋ ਚੁੱਕੀ ਹੈ। ਗੱਲ ਕਰੀਏ ਤਾਂ ਗੁਰਦਾਸਪੁਰ ਦੇ ਜੇ ਰੋਡ ਵਿਖੇ ਡਾਕਖਾਨੇ ਚੌਂਕ ਤੋਂ ਲੈ ਕੇ ਅੱਬਰ ਖੈਰ ਪਿੰਡ ਵਿਖੇ ਜਿਹੜਾ ਹੈ ਕਿਤੇ ਵੀ ਵੈਸ਼ਨੋ ਢਾਬਾ ਨਹੀਂ ਸੀ, ਪਰ ਇਹਨਾਂ ਵੱਲੋਂ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਔਰ ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਤੇ ਕੁਆਂਟੀਟੀ ਹੈ। ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਕੰਮ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੋਂ ਦੀ ਕੁਆਲਿਟੀ ਤੇ ਕੁਆਂਟੀਟੀ ਬਹੁਤ ਵਧੀਆ ਹੈ। ਇੱਥੋਂ ਦੇ ਜਿਹੜੇ ਓਨਰ ਹੈ ਮਨਦੀਪ ਸਿੰਘ ਮੰਨਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹ ਆਪਣੇ ਇਸ ਜਿਹੜਾ ਥਾਲੀ ਟਵਿਸਟ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ।
ਤੁਹਾਨੂੰ ਬਹੁਤ ਬਹੁਤ ਸਰ ਮੁਬਾਰਕਾਂ, ਆਪਣਾ ਰੈਸਟੋਰੈਂਟ ਓਪਨ ਹੋਇਆ ਹੈ।
ਸਰ, ਆਪਣਾ ਨਾਮ ਦੱਸੋ ਤੇ ਆਪਣੀ ਲੋਕੇਸ਼ਨ ਦੱਸੋ ਪਹਿਲਾਂ।
ਮੇਰਾ ਨਾਮ ਪ੍ਰਦੀਪ ਸਿੰਘ ਆ, ਮੇਰਾ ਬ੍ਰਦਰ ਆ, ਇਹਦਾ ਨਾਮ ਮਨਦੀਪ ਸਿੰਘ ਮੰਨਾ ਆ। ਆਪਣਾ ਰੈਸਟੋਰੈਂਟ ਜਿਹੜਾ ਢਾਬਾ, ਪੰਜਾਬੀ ਢਾਬਾ ਜਿਹੜਾ ਹੈ, ਓਪਨ ਹੋਇਆ ਜੀ ਪੁੱਡਾ ਕਲੋਨੀ 'ਚ, ਠੀਕ ਜੇ। ਆਪਣਾ 70 ਰੁਪਏ ਤੋਂ ਲੈ ਕੇ 250 ਰੁਪਏ ਤੱਕ ਵੈਜ ਥਾਲੀ ਅਵੇਲੇਬਲ ਆ। ਮੀਡੀਅਮ ਪ੍ਰਾਈਸ ਦੇ ਵਿੱਚ ਆਪਣਾ ਸਾਰਾ ਕੁਝ ਜੋ ਵੀ ਹੈ ਜੈਨੂਅਨ ਪ੍ਰਾਈਸ ਆ। ਤੁਸੀਂ ਜ਼ਰੂਰ ਵਿਜ਼ਿਟ ਕਰੋ ਸਾਰੇ, ਠੀਕ ਜੇ। ਆਪਣਾ ਇਸ ਤੋਂ ਇਲਾਵਾ ਵੀ ਕੈਟਰਿੰਗ ਦਾ ਕੰਮ ਆ ਜੀ, ਰੋਇਲ ਕੈਟਰ ਗੁਰਦਾਸਪੁਰ। ਆਪਣਾ ਇੰਸਟਾਗ੍ਰਾਮ, ਫੇਸਬੁੱਕ ਤੇ ਸਾਰੇ ਪੇਜ ਨੇ, ਤੁਸੀਂ ਜ਼ਰੂਰ ਇੱਕ ਚੈੱਕ ਕਰੋ। ਬਾਕੀ
ਸਰ, ਕੀ ਸੋਚ ਕੇ ਇਹ ਜਿਹੜਾ ਤੁਸੀਂ ਢਾਬਾ ਜਿਹੜਾ ਸ਼ੁਰੂ ਕੀਤਾ?
ਸਰ, ਇਸ ਦੇ ਆਪਣਾ ਇਹੀ ਸੋਚ ਸੀਗੀ ਕਿ ਨੀਅਰ ਅਬਾਊਟ ਕੋਈ ਵੀ ਕੋਈ ਪੰਜਾਬੀ ਵੈਸ਼ਨੋ ਢਾਬਾ ਨਹੀਂ ਹੈ।
ਜੀ ਬਿਲਕੁਲ।
ਇਸ ਕਰਕੇ ਆਪਾਂ ਇਹ ਚੀਜ਼ ਮੱਦੇਨਜ਼ਰ ਰੱਖਦੇ ਹੋਏ ਕਿ ਕੋਈ ਵੀ ਨੋਰਮਲ ਤੋਂ ਨੋਰਮਲ ਬੰਦਾ ਵੀ ਜਿਹੜਾ ਹੈ ਵੈਜ ਖਾ ਸਕੇ, ਸਸਤਾ ਖਾ ਸਕੇ। 70 ਰੁਪਏ ਤੋਂ ਲੈ ਕੇ 250 ਦੇ ਵਿੱਚ ਵਿੱਚ ਜਿਹੜੀ ਵੈਜ ਥਾਲੀ ਅਵੇਲੇਬਲ ਆ। ਹਾਂਜੀ, ਸਾਰੇ ਵਿਜ਼ਿਟ ਕਰਨ ਜ਼ਰੂਰ।
ਸਰ, ਬਿਲਕੁਲ ਵੈਸ਼ਨੋ ਹੋਏਗਾ?
ਬਿਲਕੁਲ ਸਰ, ਦੇਸੀ ਘਿਓ 'ਚ ਬਣੂਗਾ। ਦੇਸੀ ਘਿਓ ਸਾਰਾ ਜੋ ਵੀ ਪ੍ਰਪੇਅਰ ਹੋਣਾ, ਸਭ ਕੁਝ ਦੇਸੀ ਘਿਓ 'ਚ ਹੀ ਹੋਣਾ ਜੀ।
ਕਿਹੜੀ ਕਿਹੜੀ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਹੈਗੀਆਂ?
ਸਰ, ਆਪਣੇ ਕੋਲ ਵੈਜ ਵਿੱਚ ਕੜਾਹੀ ਪਨੀਰ ਆ, ਮਟਰ ਪਨੀਰ ਆ, ਸ਼ਾਹੀ ਪਨੀਰ ਆ, ਸ਼ਾਹੀ ਕੋਰਮਾ ਆ, ਦਾਲ ਮੱਖਣੀ ਆ, ਦਾਲ ਫਰਾਈ ਆ, ਬਾਕੀ ਨਾਨ ਨੇ ਆਪਣੇ ਕੋਲ, ਲੱਛਾ ਪਰੌਂਠਾ ਆ ਜੀ, ਬਟਰ ਨਾਨ ਆ, ਗਾਰਲਿਕ ਨਾਨ ਆ ਜੀ। ਸਵੀਟਸ ਵਿੱਚ ਹੈਗਾ ਗਰਮ ਗੁਲਾਬ ਜਾਮਣ, ਆਈਸਕ੍ਰੀਮ ਆ, ਸ਼ੇਕ ਮਿਲ ਜਾਣਗੇ ਆਪਾਂ ਨੂੰ। ਜੋ ਵੀ ਪੰਜਾਬੀ ਢਾਬੇ ਦੇ ਵਿੱਚ ਆਊਗਾ, ਸਭ ਕੁਝ ਅਵੇਲੇਬਲ ਆ।
ਕਿੰਨੇ ਕੁ ਲੋਕਾਂ ਦੀ ਇੱਥੇ ਬੈਠਣ ਦੀ ਕਪੈਸਿਟੀ ਹੈਗੀ ਹੈ?
ਆਪਣੇ ਕੋਲ 70 ਤੋਂ 100 ਦੇ ਵਿੱਚ ਬੰਦੇ ਦੇ ਬੈਠਣ ਦੀ ਕਪੈਸਿਟੀ ਹੈਗੀ।
ਸਰ, ਕਿਉਂਕਿ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ, ਤੇ ਕੁਆਲਿਟੀ ਕਿਸ ਤਰ੍ਹਾਂ ਦੀ ਦੇਗੀ?
ਨਹੀਂ ਸਰ, ਕੁਆਲਿਟੀ ਸਰ ਇੱਕ ਨੰਬਰ ਹੋਊਗੀ। ਸਭ ਕੁਝ ਦੇਸੀ ਘਿਓ 'ਚ ਪ੍ਰਪੇਅਰ ਹੋਊਗਾ, ਸਭ ਕੁਝ ਦੇਸੀ ਘਿਓ 'ਚ ਹੀ ਬਣੂਗਾ, ਸਭ ਕੁਝ ਜੋ ਵੀ ਜਿੱਦਾਂ ਵੀ ਆ, ਸਭ ਕੁਝ ਦੇਸੀ ਘਿਓ 'ਚ ਹੀ ਬਣੇਗਾ।
ਠੀਕ ਹੈ ਸਰ। ਸਰ, ਹੋਰ ਜਿਹੜਾ ਮੀਡੀਅਮ ਵਰਗ ਵਾਸਤੇ ਕੀ ਲੈ ਕੇ ਆਏ ਤੁਸੀਂ?
ਸਰ, ਮੀਡੀਅਮ ਵਰਕਰ ਵਾਸਤੇ 70 ਰੁਪਏ 'ਚ ਵੈਜ ਥਾਲੀ ਹੈ।
ਕਈ ਲੋਕੀ ਜਿਹੜੇ 150, 200 ਦਾ ਵੀ ਲਾਉਂਦੇ ਹੈਗੇ ਆ, ਉਹ?
ਨਹੀਂ ਸਰ, ਆਪਣਾ ਉਹ ਨਹੀਂ ਆ, ਆਪਣਾ 70 ਰੁਪਏ 'ਚ ਵੈਜ ਥਾਲੀ।
ਠੀਕ ਹੈ। ਸਰ, ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਗੁਰਦਾਸਪੁਰ ਵਾਸੀਆਂ ਨੂੰ ਇਹੀ ਸੰਦੇਸ਼ ਆ ਕਿ ਜ਼ਰੂਰ ਵਿਜ਼ਿਟ ਕਰਨ, ਇੱਕ ਵਾਰੀ ਜ਼ਰੂਰ ਆਉਣ, ਆਪਣੇ ਫੈਮਿਲੀ ਨਾਲ ਆਉਣ, ਫੈਮਿਲੀ ਢਾਬਾ ਆ ਕਿ ਜ਼ਰੂਰ ਵਿਜ਼ਿਟ ਕਰਨ।
ਸਾਡੇ ਨਾਲ ਹੋਰ ਵੀ ਹੈਗੇ ਆ ਭਾਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕੀ ਨਾਮ ਆਪਣਾ? ਸਰ, ਥਾਲੀ ਟਵਿਸਟ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹੀ ਕਹਿਣਾ ਚਾਹੁੰਦਾ ਕਿ ਇੱਥੇ ਜ਼ਰੂਰ ਆਓ, ਵਿਜ਼ਿਟ ਕਰੋ ਇੱਥੇ ਆ ਕੇ, ਬਹੁਤ ਵਧੀਆ ਹੈ ਤੇ ਲਾਈਵ ਹੀ ਬਣੂਗਾ, ਦੇਸੀ ਘਿਓ 'ਚ ਜੋ ਬਣੂਗਾ ਲਾਈਵ ਹੀ ਬਣੂਗਾ।
ਸਰ, ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਇੱਥੇ ਆਏ ਨੇ ਔਰ ਟੇਸਟ ਵੀ ਕਰ ਰਹੇ ਨੇ ਤੇ ਔਰ ਬਹੁਤ ਹੁੰਗਾਰਾ ਮਿਲ ਰਿਹਾ ਹੈ। ਕਿਸ ਤਰ੍ਹਾਂ ਦਾ ਲੱਗਦਾ ਹੈ?
ਸਰ, ਬਹੁਤ ਵਧੀਆ ਲੱਗਦਾ। ਲੋਕ ਆ ਕੇ ਸਿਫਤਾਂ ਕਰਦੇ ਆ ਕਿ ਵਾਕਈ ਜੋ ਬਣ ਰਿਹਾ ਲਾਈਵ ਹੀ ਬਣ ਰਿਹਾ ਸਭ ਕੁਝ।
ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ?
ਨਾ ਨਾ ਸਰ, ਦੀਨਾਨਗਰ ਤੱਕ ਜਾਣ ਦੀ ਕਿਤੇ ਲੋੜ ਨਹੀਂ ਹੈਗੀ।
ਬਹੁਤ ਵਧੀਆ ਤਰੀਕੇ ਸਰ ਨੇ ਦੱਸਿਆ ਕਿ ਦੀਨਾਨਗਰ ਤੱਕ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਕੋ ਇੱਕ ਗੁਰਦਾਸਪੁਰ ਸ਼ਹਿਰ ਦਾ ਜਿਹੜਾ ਹੈ ਵੈਸ਼ਨੋ ਢਾਬਾ, ਇੱਥੇ ਤੁਹਾਨੂੰ ਹਰ ਚੀਜ਼ ਜਿਹੜੀ ਹੈ ਅਵੇਲੇਬਲ ਹੋਏਗੀ। ਔਰ ਦੱਸ ਦਈਏ ਕਿ 70 ਰੁਪਏ ਤੋਂ ਸ਼ੁਰੂ ਹੈ, ਸਿਰਫ 70 ਰੁਪਏ 'ਚ ਤੁਹਾਨੂੰ ਪੂਰੀ ਥਾਲੀ ਮਿਲੇਗੀ। ਇਸ ਤੋਂ ਇਲਾਵਾ ਹੋਰ ਵੀ ਇਹਨਾਂ ਕੋਲ ਬਹੁਤ ਸਾਰੀਆਂ ਵੈਰਾਈਟੀਆਂ ਨੇ। ਇਹਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਇੱਥੇ ਕੈਟਰਿੰਗ ਦਾ ਵੀ ਖਾਸ ਪ੍ਰਬੰਧ ਹੈ। ਕੈਟਰਿੰਗ, ਅਗਰ ਕਿਸੇ ਨੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨਾ ਹੈ ਤੇ ਕੈਟਰਿੰਗ ਦਾ ਸਮਾਨ ਵੀ ਜਿਹੜਾ ਹੈ ਇੱਥੋਂ ਅਵੇਲੇਬਲ ਹੋਏਗਾ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਹਾਂ ਵੀ ਕਿ ਉਹ ਇਸ ਥਾਲੀ ਟਵਿਸਟ ਜਿਹੜਾ ਹੈ ਢਾਬਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਟਾਈਮ ਸਾਡੇ ਨਾਲ ਨੋਨੀ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਥਾਲੀ ਟਵਿਸਟ ਜਿਹੜਾ ਹੈ ਢਾਬਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਰ, ਇੱਕੋ ਇੱਕ ਗੁਰਦਾਸਪੁਰ ਸ਼ਹਿਰ ਦੇ ਜੇ ਰੋਡ ਤੋਂ ਲੈ ਕੇ ਅੱਬਰ ਖੈਰ ਜਾਂ ਦੀਨਾਨਗਰ ਤੱਕ ਗੱਲ ਕਰੀਏ, ਪੰਜਾਬੀ ਵੈਸ਼ਨੋ ਢਾਬਾ, ਔਰ ਤੁਸੀਂ ਹਾਲ ਹੀ ਇੱਥੇ ਪੁੱਜੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਅੱਜ ਨਾ ਇੱਥੇ ਸੈਲੀਬ੍ਰੇਟ ਕਰਨ ਦੇਖਣ ਆਇਆ ਸੀਗਾ ਵੀ ਕਿਆ ਚੀਜ਼ ਹੈ ਇੱਥੇ। ਉਹਨਾਂ ਨੇ ਨਾ ਦੱਸਿਆ ਕਿ ਇੱਥੇ ਹਰ ਤਰ੍ਹਾਂ ਦੀ ਚੀਜ਼ ਜਿਹੜੀ ਵੈਸ਼ਨੋ ਆ, ਬਿਲਕੁਲ ਪਿਓਰ ਵੈਸ਼ਨੋ ਚੀਜ਼ ਇੱਥੇ ਆਪਣੇ ਸ਼੍ਰੀਕਾਂਤ ਜੀ ਨੇ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ, ਸਾਰਿਆਂ ਨੇ ਇੰਨੀ ਵਧੀਆ ਤਰੀਕੇ ਨਾਲ ਚੀਜ਼ ਬਣਾਈ ਆ। ਮੈਂ ਖਾਧੀ ਆ, ਮੈਨੂੰ ਬਹੁਤ ਅੱਛਾ ਲੱਗਾ। ਪਰਮਾਤਮਾ ਕਰੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਬਣਾਉਂਦੇ ਰਹਿਣ। ਉਹਦੇ ਨਾਲ ਇਹ ਹੈ ਕਿ ਇਹਨਾਂ ਕੋਲ ਸਿਟਿੰਗ ਅਰੇਂਜਮੈਂਟ, ਕਿੱਟੀ ਹਾਲ ਨੀਚੇ ਬਣਾਇਆ, ਮੈਨੂੰ ਤੇ ਵੇਖ ਕੇ ਬਹੁਤ ਅੱਛਾ ਲੱਗਾ। ਮੇਰੀ ਮੈਡਮ ਦੀਆਂ ਚਾਰ ਪੰਜ ਕਿੱਟੀਆਂ ਚੱਲਦੀਆਂ, ਮੈਂ ਤੇ ਇਹਨਾਂ ਦੀ ਪ੍ਰੈਪਰੇਸ਼ਨ ਨੂੰ ਵੇਖ ਕੇ ਮੈਂ ਉਹਨਾਂ ਨੂੰ ਕਹਾਂਗਾ ਕਿ ਪਲੀਜ਼ ਤੁਸੀਂ ਨਾ ਇੱਥੇ ਕਰੋ। ਉਹ ਉੱਥੇ 2, 3, 4, 5 ਹਜ਼ਾਰ ਖਰਚਦੇ, ਇੱਥੇ ਹੋਮ ਡਿਲੀਵਰੀ ਫ੍ਰੀ ਆ।
ਹੋਮ ਡਿਲੀਵਰੀ ਬਿਲਕੁਲ ਫ੍ਰੀ ਆ। ਤੇ ਇਹਨਾਂ ਦੇ ਵਿੱਚ ਨਾ ਇੰਨਾ ਟੈਲੈਂਟ ਹੈ, ਇਹਨਾਂ ਨੇ ਉਹ ਬੰਦੇ ਹਾਇਰ ਕੀਤੇ ਨੇ ਸ਼ੈਫ, ਜਿਹੜੇ ਨੇਪਾਲ ਤੋਂ ਆਏ ਨੇ, ਵਧੀਆ ਨੇ। ਮੈਂ ਖਾਧਾ, ਮੈਨੂੰ ਚੰਗਾ ਲੱਗਾ। ਮੈਂ ਬੇਨਤੀ ਕਰਾਂਗਾ, ਜੇ ਤੁਹਾਨੂੰ ਪੂਰੇ, ਮੈਂ 20 ਸਾਲ ਤੋਂ ਲਗਾਤਾਰ ਐਮਸੀ ਹਾਂ, ਮੈਨੂੰ ਲੱਗਦਾ ਹੈ ਕਿ ਜੇ ਮੈਂ ਚੰਗੀ ਗੱਲ ਕੀਤੀ, ਤੁਸੀਂ ਮੈਨੂੰ ਜਿਤਾਉਂਦੇ ਰਹੇ ਹੋ, ਤੇ ਮੈਂ ਚੰਗੀ ਗੱਲ ਕਰਨ ਲੱਗਾ ਜੇ ਵੀ ਇੱਥੇ ਰੋਟੀ ਇੱਕ ਵਾਰੀ ਜ਼ਰੂਰ ਖਾ ਕੇ ਜਾਇਓ, ਜ਼ਰੂਰ ਖਾ ਕੇ ਜਾਇਓ। ਮੈਂ ਧੰਨਵਾਦੀ ਹਾਂ, ਧੰਨਵਾਦੀ ਹਾਂ ਇਹ ਸ਼੍ਰੀਕਾਂਤ ਦਾ। ਮੈਂ ਕਦੀ ਸੋਚਿਆ ਨਹੀਂ ਸੀਗਾ ਗੁਰਦਾਸਪੁਰ ਵਿੱਚ ਪਿਓਰ ਵੈਜ ਵੀ ਕੋਈ ਮਿਲੇਗਾ।
ਪਹਿਲਾਂ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ, ਦੂਰ ਦੂਰ ਜਾਣਾ ਪੈਂਦਾ ਸੀ, ਹੁਣ ਤੇ ਤੋਹਫਾ ਹੀ ਦਿੱਤਾ ਇੱਕ ਹਿਸਾਬ ਦਾ।
ਬਿਲਕੁਲ ਜੀ ਬਿਲਕੁਲ। ਹਰ ਜਗ੍ਹਾ ਨਾ ਲੋਕੀ ਦੋ ਆਂਡੇ ਲਾ ਦੇ।
ਬਿਲਕੁਲ।
ਦੋ, ਅਸੀਂ ਅੱਠ ਜਾਣੇ ਆਏ ਆ, ਅਸੀਂ ਰੋਟੀ ਖਾਣੀ, ਸਾਨੂੰ ਦੋ ਆਂਡੇ ਲਾ ਦੇ, ਉਹ ਪਿਓਰ ਵੈਜ ਨਹੀਂ ਹੁੰਦਾ। ਇਹਨਾਂ ਕੋਲ ਮੈਂ ਪੁੱਛਿਆ, ਮੈਂ ਕਿਹਾ ਭਾਜੀ, ਮੈਂ ਪਹਿਲੇ ਇਹਨੂੰ ਪਰਖਣ ਲਈ, ਮੈਂ ਕਿਹਾ ਭਾਜੀ, ਚਾਰ ਆਂਡੇ ਦਾ ਆਮਲੇਟ ਮਿਲ ਜਾਏਗਾ? ਮੈਂ ਬ੍ਰਾਹਮਣ ਆ। ਇਹਨਾਂ ਸੋਚਿਆ ਵੀ ਪਤਾ ਨਹੀਂ ਇਹਨਾਂ ਨੇ ਆਂਡੇ ਖਾਣੇ ਆ। ਮੈਂ ਕਿਹਾ, ਪੁੱਛਿਆ, ਮੈਂ ਕਿਹਾ ਹਾਂਜੀ, ਚਾਰ ਆਂਡੇ ਦਾ ਆਮਲੇਟ ਮਿਲ ਜਾਏਗਾ? ਕਹਿੰਦੇ ਭਾਜੀ, ਰੁਪਈਆ ਨਹੀਂ ਕਮਾਉਣਾ ਤੇ ਤੁਸੀਂ ਨਾ, ਅਸੀਂ ਵੈਸ਼ਨੋ ਰੋਟੀ ਕਰਦੇ ਜੇ, ਜੇ ਵੈਸ਼ਨੋ ਰੋਟੀ ਖਾਣੀ ਹੈ ਤੇ ਬਹਿ ਜਾਓ, ਨਹੀਂ ਤੇ ਚਾਰ ਅੰਡਿਆਂ ਲਈ ਅੱਗੇ ਤੁਹਾਡੇ ਕੋਲ ਹੋਰ ਹੋਟਲ ਮਿਲ ਜਾਣਗੇ। ਇਸ ਕਰਕੇ ਨਾ ਮੈਨੂੰ ਤੇ ਚੰਗਾ ਲੱਗਾ, ਮੈਂ ਬ੍ਰਾਹਮਣ ਸਾਂ, ਮੈਨੂੰ ਵੈਸ਼ਨਵ ਰੋਟੀ ਪਸੰਦ ਸੀਗੀ ਤੇ ਮੈਨੂੰ ਇੰਨਾ ਵਧੀਆ ਲੱਗਾ ਕਿ ਕਿਆ ਬਾਤ ਹੈ, ਸਵਾਦ ਵੀ ਇੰਨਾ ਵਧੀਆ, ਜ਼ਾਇਕਾ ਇੰਨਾ ਵਧੀਆ। ਮੇਰੀ ਮੈਡਮ ਨੇ ਕਿਹਾ ਪੈਕ ਕਰਾ ਕੇ ਲੈ ਕੇ ਆਓ, ਆਪ ਖਾਓ, ਆਪ ਲੈ ਕੇ ਜਾਓ। ਇਹ ਜਿਹੜੀ ਜਗ੍ਹਾ ਤੇ ਇਹ ਨਾ ਵਧੀਆ ਜਗ੍ਹਾ ਦੇ ਉੱਤੇ ਉਹਨਾਂ ਨੇ ਇਹ ਬਣਾਇਆ ਤੇ ਨਾ ਇਹਨੂੰ ਕੋਈ ਮੁਹਤਾਜ ਨੇ ਕਿ ਲੋਕੇਸ਼ਨ ਦੀ ਲੋੜ ਪੈਣੀ ਆ। ਬਿਲਕੁਲ ਜੇਲ੍ਹ ਦੇ ਨਾਲ, ਜੇਲ੍ਹ ਦੇ ਨਾਲ ਮੋੜ ਮੁੜਦੇ ਹੀ ਵੈਸ਼ਨੋ ਢਾਬਾ ਕਹਿ ਲਓ, ਵੈਸ਼ਨੋ ਹੋਟਲ ਕਹਿ ਲਓ, ਪਰ ਇਹ ਬਹੁਤ ਵਧੀਆ ਜੀ। ਸ਼੍ਰੀਕਾਂਤ ਮੁੰਡਾ ਬਹੁਤ ਵਧੀਆ, ਬਹੁਤ ਵਧੀਆ। ਪਰਮਾਤਮਾ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਔਰ ਸਾਫ ਸਫਾਈ ਦਾ ਬਹੁਤ।